ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਮੁੱਲਾਪੁਰ। ਠੀਕ ਆ, ਮੁੱਲਾਪੁਰ ਦੇ ਵਿੱਚੋਂ ਟਰੈਕਟਰ ਮਾਰਚ ਨਿਕਲਣ ਨੂੰ ਲਗਭਗ ਅੱਧਾ ਘੰਟਾ ਹੋ ਗਿਆ। ਮੇਰਾ ਪਹਿਲਾਂ ਲਾਈਵ ਨਹੀਂ ਚੱਲਿਆ, ਮੈਂ ਤੁਹਾਨੂੰ ਦਿਖਾ ਦਿੰਦਾ। ਆ ਜਿੱਧਰਲੇ ਪਾਸੇ ਨੂੰ ਜਾ ਰਹੇ ਆ ਲੁਧਿਆਣੇ ਵਾਲੇ ਪਾਸੇ ਨੂੰ, ਉਹ ਉੱਥੋਂ ਤੱਕ ਤੁਹਾਨੂੰ ਜਿੱਥੋਂ ਤੱਕ ਕੈਮਰੇ ਦੀ ਨਾ ਜ਼ੂਮ ਟੁੱਟ ਜਾਂਦੀ ਹੈ ਉੱਥੋਂ ਤੱਕ ਹੈ। ਇਧਰੋਂ ਜੇ ਮੈਂ ਗੱਲ ਕਰਾਂ ਪਿੱਛੇ ਨੂੰ ਤਾਂ ਨਾਲੇ ਸ਼ੇਅਰ ਕਰੀ ਜਾਓ। ਆਹ ਮੁੰਡੇ ਨੌਜਵਾਨ ਹੈ ਜਿਹੜੇ ਆ, ਕੀ ਕਹਿਣਾ ਚਾਹੋਗੇ? ਸੋ ਨੌਜਵਾਨ ਉਵੇਂ ਪਹਿਲਾਂ ਇਧਰੋਂ ਤੁਸੀਂ ਦੇਖ ਲਓ ਵੀ ਜਿਹੜਾ ਇਹ ਨਾ ਸੋਚੇ ਸਰਕਾਰ ਵੀ ਬਜ਼ੁਰਗ ਆ, ਠੀਕ ਆ, ਬਜ਼ੁਰਗਾਂ ਨਾਲ ਤੁਸੀਂ ਨੌਜਵਾਨ ਦੇਖ ਲਓ, ਠੀਕ ਆ, ਸਾਰੇ ਮੈਂ ਕਹਿਣਾ 30 30 40 40 15 ਸਾਲ ਤੋਂ ਲੈ ਕੇ ਇੱਥੋਂ ਤੱਕ ਛੋਟੇ ਬੱਚੇ ਵੀ, ਠੀਕ ਆ, ਕੱਲਾ ਕੱਲਾ ਟਰੈਕਟਰ, ਕੱਲਾ ਕੱਲਾ ਆਪਾਂ ਗੱਲ ਕਰਕੇ ਸੰਦ ਘਰੋਂ ਕੱਢਿਆ, ਕੱਲੀਆਂ ਗੱਡੀਆਂ ਨਹੀਂ, ਜੌਂਗੇ ਜੀਪਾਂ ਤਾਰਾਂ ਸਭ ਕੁਝ ਆਊਗਾ। ਤੁਸੀਂ ਇਸ ਵਕਤ ਦੇਖ ਸਕਦੇ ਹੋ ਲਗਾਤਾਰ ਆਹ ਮੁੰਡਾ ਵਿਚਾਰਾ ਵਿਕਲਾਂਗ ਆ ਬਾਈ, ਠੀਕ ਹੈ, ਤੇ ਇਹ ਵੀ ਬਾਈ ਆਇਆ, ਇਹ ਜਾਉਂਦਾ ਰਹੇ। ਇਹ ਪੁੱਛਦਾ ਬਾਈ ਕਿਹੜਾ ਪਿੰਡ ਆ ਬਾਈ? ਆ ਫੜੀ ਮੜਾ ਆ ਹੱਥ ਫੜ ਕੇ ਬੋਲ ਲਾ, ਕਿਹੜਾ ਪਿੰਡ ਹੈ?
ਮਲਕ ਜੀ।
ਮਾਲਕ ਪਿੰਡ ਦਾ। ਫਿਰ ਕਿੰਨਾ ਟਰੈਕਟਰ ਆਏ ਆ?
ਆ ਗਈ 50 50 60।
50 ਟਰੈਕਟਰ। ਫਿਰ ਮਾਲਕ ਵਾਲੋ ਕਿੰਨੀ ਜ਼ਮੀਨ ਆ ਗਈ ਵਿੱਚ?
ਕਿੰਨੀ ਹੈ?
ਆਪਣੀ 500 500 ਤੋਂ ਵੱਧ ਆਉਂਦੀ ਹੈ ਜੀ।
500 ਤੋਂ ਬਾਅਦ ਦੇ ਦਿਓਗੇ ਫਿਰ ਜ਼ਮੀਨ?
ਜਮਾ ਹੀ ਨਹੀਂ,
ਹੈ
ਜਮਾ ਹੀ ਨਹੀਂ ਜੀ, ਜਮਾ ਹੀ ਨਹੀਂ।
ਮਰਲਾ ਇੱਕ ਨਹੀਂ ਦਿੰਦੇ ਆਪਾਂ।
ਮਰਲਾ ਇੱਕ ਨਹੀਂ ਦਿੰਦੇ, ਲਿਆ ਫੜਾ ਕੇ ਨਾ ਮਾੜਾ ਜਿਹਾ।
ਹਾਂਜੀ।
ਸੋ ਦੇਖ ਲਓ ਬਾਈ, ਇਹ ਬੰਦੇ ਦਾ ਵੀ ਵਿਚਾਰੇ ਦਾ ਹੌਸਲਾ ਹੈ ਤੇ ਬਿਲਕੁਲ ਵਿਕਲਾਂਗ ਹੋ ਕੇ ਵੀ ਫੇਰ ਵੀ ਜਿਹੜਾ ਹੈਗਾ ਜ਼ਮੀਨ ਬਚਾਓ ਅੰਦੋਲਨ ਦੇ ਵਿੱਚ ਜੁਟਿਆ ਹੋਇਆ। ਤੇ ਇੱਕ ਗੱਲ ਹੈਗਾ ਵੀ ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਦੇਖ ਲਓ, ਉਧਰੋਂ ਬਾਪੂ ਕਹਿੰਦਾ ਮੈਂ ਕੱਢਦਾ ਵੱਟ ਕੱਢਦਾ, ਮੈਨੂੰ ਮੂਹਰੇ ਜਾਣ ਦਿਓ। ਉਧਰਲੇ ਪਾਸੋਂ ਜਿਹੜਾ ਹੈਗਾ ਦੂਸਰਾ ਵੀ ਮੰਨ ਲਓ ਜਾਮ ਲੱਗਿਆ ਪਿਆ ਲੁਧਿਆਣੇ ਤੱਕ ਬਾਈ। ਆਹ ਦੇਖ ਲਓ ਬਾਈ, ਸਾਰੇ ਜਣੇ, ਮੈਂ ਤੁਹਾਨੂੰ ਕੱਲਾ ਕੱਲਾ ਬੰਦਾ ਦਿਖਾ ਦਿੰਦਾ, ਕੱਲਾ ਕੱਲਾ ਇੱਕ ਇੱਕ ਪਿੰਡ ਚੋਂ 50 50 60 60 ਟਰੈਕਟਰ ਆਇਆ। ਨੌਜਵਾਨ ਆਪਦੇ ਨਾਲ ਆਪਦੇ ਜਿਹੜਾ ਹੈਗਾ ਬੱਚਿਆਂ ਨੂੰ ਵੀ ਲੈ ਕੇ ਆਏ ਆ। ਠੀਕ ਹੈ, ਕੀ ਹਾਲ ਆ ਬਾਈ? ਤੇ ਆ ਸਵਰਾਜਾਂ ਤੋਂ ਲੈ ਕੇ ਉਹ ਜੌਂਡੀਅਰ ਜੀ ਤੇ ਬਾਹਲਾ ਭਗਵੰਤ ਮੱਚਦਾ, ਕਹਿੰਦਾ ਵੀ ਜੌਂਡੀਅਰ ਭਜਾਉਂਦੇ ਆ ਮੇਰੇ ਵੀ ਤੇਰੇ ਬਾਪੂ ਨੂੰ ਦਿੱਤੇ ਆ, ਬੰਦਿਆਂ ਨੇ ਕਮਾਈ ਕਰਕੇ ਲਏ ਆ। ਠੀਕ ਆ, ਆ ਗਏ, ਤੁਸੀਂ ਦੇਖ ਲਓ ਵੀ ਅਰਜਨ ਹਨਾ ਫਲਾਨਾ ਇਹਨਾਂ ਦੇ ਬਾਹਲਾ ਕਰਦਾ ਵੀ ਮੈਂ ਪਤਾ ਨਹੀਂ ਆ। ਤੁਸੀਂ ਦੇਖ ਸਕਦੇ ਹੋ ਕੱਲਾ ਕੱਲਾ ਇਸ ਵਕਤ ਨਾਲ ਨਾਲ ਸ਼ੇਅਰ ਕਰੀ ਜਾਓ ਤਾਂ ਕਿ ਪਤਾ ਲੱਗ ਜਾਏ ਸਰਕਾਰ ਤੱਕ ਕਿ ਜਿਹੜਾ ਹੈਗਾ ਵੀ ਇਹ ਕਿਸਾਨ ਜ਼ਮੀਨ ਜਮੂਨ ਭੁੱਲ ਜਾਓ। ਹਜੇ ਤੁਸੀਂ ਦੇਖ ਲਓ ਵੀ ਜਿੰਨੇ, ਇੱਕ ਗੱਲ ਹੋਰ ਹੈ, ਜਿੰਨੇ ਟਰੈਕਟਰ ਆ ਸਾਰਿਆਂ ਦੇ ਨੌਜਵਾਨ ਹੈ, ਠੀਕ ਹੈ, ਸਾਰੇ ਨੌਜਵਾਨਾਂ ਨੇ ਜਿਹੜਾ ਹੈਗਾ ਪੂਰਾ ਆਪਦੀ ਜ਼ਿੰਮੇਵਾਰੀ ਸਾਂਭੀ ਹੋਈ ਹੈ। ਵਿੱਚ ਵਿੱਚ ਹਾਰ ਪਾਈ ਬਾਪੂ ਵੀ ਆਉਂਦਾ, ਕਹਿੰਦਾ ਦਿੰਨਾ ਜ਼ਮੀਨ, ਖੜ ਜਾ ਤੈਨੂੰ 2 ਮਿੰਟ, 5-7 ਮਿੰਟ। ਇੱਧਰੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕਾਉਂਦਾ ਉਹਨਾਂ ਵੱਲੋਂ। ਤੇ ਮੈਂ ਕਹਿਣਾ ਵੀ ਮੈਨੂੰ ਇਕੱਲੇ ਇਕੱਲੇ ਇਹਨਾਂ ਨੇ ਘਰੇ ਕੋਈ ਬੰਦਾ ਨਹੀਂ ਛੱਡਿਆ, ਨਾਲ ਪਾਣੀ ਦੀਆਂ ਬੋਤਲਾਂ ਚੱਕੀ ਕਿਉਂ ਸਾਹ ਚੜਾਇਆ ਕਰਾਂ। ਇਧਰਲੇ ਪਾਸੇ ਦੇਖੋ ਬਾਪੂ। ਸੋ ਬਾਈ ਨਾਲ ਨਾਲ ਜਿਹੜਾ ਹੈਗਾ ਜਿੰਨਾ ਚੱਲਦਾ ਚੱਲਦਾ ਲਾਈਵ ਜਿਹੜਾ ਹੈਗਾ ਮੈਕਸਿਮਮ ਸ਼ੇਅਰ ਕਰ ਦਿਓ। ਕੀ ਹਾਲ ਆ ਛੋਟੋ, ਠੀਕ ਹੋ? ਸੋ ਤੁਸੀਂ ਦੇਖ ਲਓ ਵੀ ਆਪਾਂ ਗੱਲ ਕਰੀਏ ਕਈ ਕਈ ਲੱਖਾਂ ਦੇ ਟਰੈਕਟਰ ਆ ਜਿਹੜੇ ਉਹ ਕੱਢੇ ਹੋਏ ਆ। ਇਹਨਾਂ ਦੇ ਫਿਰ ਜਿਹੜਾ ਹੈਗਾ ਸਰਕਾਰਾਂ ਨੂੰ, ਮੋਦੀ ਵਰਗਿਆਂ ਨੂੰ, ਵਿੱਚ ਹੁਣ ਭਗਵੰਤ ਨੂੰ, ਇਹਨਾਂ ਦੇ ਚੇ ਚੜਦੀ ਆ ਵੀ ਐਡੇ ਜਿਹੜਾ ਹੈਗਾ ਖੁਸ਼ਹਾਲ ਕਿਵੇਂ ਆ, ਠੀਕ ਆ। ਨਾਲ ਨਾਲ ਪੁਲਿਸ ਦੀਆਂ ਗੱਡੀਆਂ ਤੁਸੀਂ ਦੇਖ ਸਕਦੇ ਹੋ, ਠੀਕ ਆ। ਇਧਰਲੇ ਪਾਸੇ ਨਾਲ ਨਾਲ ਪੁਲਿਸ ਆ ਜਿਹੜੀ ਮੋਨੀਟਰਿੰਗ ਤੇ ਲੱਗੀ ਹੋਈ ਆ। ਇਹਨਾਂ ਦਾ ਵਿਚਾਰਾ ਦਾ ਕੰਮ ਹੈ, ਕੋਈ ਵੀ ਕੰਮ ਹੋਵੇ ਇਹਨਾਂ ਨੂੰ ਨਾਲ ਦੀ ਨਾਲ ਇਹਨਾਂ ਦਾ ਫਾਹੇ ਚੜ੍ਹਨਾ ਹੀ ਚੜ੍ਹਨਾ ਪੈਂਦਾ, ਠੀਕ ਆ। ਇੱਧਰ ਤੁਸੀਂ ਦੇਖ ਸਕਦੇ ਹੋ ਲਗਾਤਾਰ ਕਿ ਨੌਜਵਾਨ ਕਿੰਨੀ ਵੱਡੀ ਗਿਣਤੀ ਆ। ਤੁਸੀਂ ਜੇ ਸਾਰੇ ਜਾਣੇ ਵੀ ਦੇਖੋਗੇ ਨਾ, ਪੂਰਾ ਲਾਈਵ ਦੇਖੋਗੇ, ਤੁਹਾਨੂੰ 100 ਚੋਂ 90% ਨੌਜਵਾਨ ਨਜ਼ਰ ਆਉਣਗੇ ਬਈ। ਇਹ ਇੱਕ ਪੋਜ਼ਿਟਿਵ ਸਾਈਨ ਹੈ ਕਿ ਹਜੇ ਘੱਟੋ ਘੱਟ ਅਸੀਂ ਇੱਕ ਸਦੀ, 100 ਸਾਲ ਤਾਂ ਸਾਡੀ ਜਿਹੜਾ ਭਵਿੱਖ ਆ ਉਹ ਸਿਕਿਉਰ ਆ। ਆਹ ਬਾਬਿਆਂ ਨੇ ਨਾਲ ਦੇਖ ਲਓ ਬੈਠੇ, ਠੀਕ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਨਾਲ ਨਾਲ ਬਾਕੀ ਭਾਈ ਤੁਹਾਡਾ ਭਰਾ gurpreet kotli ਨਾਲ ਹੀ ਹੈ, ਠੀਕ ਹੈ। ਸੋ ਇੱਧਰੋਂ ਦੇਖ ਲਓ ਬਾਪੂ ਵਰਗੇ ਵੀ ਕਹਿੰਦੇ ਵੀ ਅਸੀਂ ਚੱਲਦੇ ਹਾਂ ਪੁੱਤਰੋ ਪਿੱਛੇ ਤੇ ਤੁਸੀਂ ਚੱਲੋ ਅੱਗੇ, ਤੇ ਮੂਹਰੇ ਵੀ ਬਜ਼ੁਰਗ, ਪਿੱਛੇ ਹੀ ਬਜ਼ੁਰਗ, ਵਿਚਾਲੇ ਨੌਜਵਾਨ। ਤਾਂ ਤੁਸੀਂ ਦੇਖ ਸਕਦੇ ਹੋ ਲਗਾਤਾਰ ਕਿਸਾਨ ਇਹ ਜਗਰਾਉਂ ਵਾਲੇ। ਇੱਕ ਗੱਲ ਹੋਰ ਹੈ, ਯੂਨੀਅਨਾਂ ਨੇ ਇਸ ਵਾਰ ਜਿਹੜਾ ਹੈਗਾ ਉਹਨਾਂ ਪਿੰਡਾਂ ਨੂੰ ਜ਼ਿਆਦਾ ਕਿਹਾ ਵੀ ਜਿਨ੍ਹਾਂ ਦੀ ਜਿਹੜੀ ਹੈਗੀ ਆ ਵਧੀਆ ਬਾਈ, ਜਿਨ੍ਹਾਂ ਦੀ ਜ਼ਮੀਨ ਆ ਰਹੀ ਹੈ, ਠੀਕ ਹੈ। ਕਾਰਨ ਆ ਕਿ ਜਦੋਂ ਇਹਨਾਂ ਪਿੰਡਾਂ ਚੋਂ ਲੋਕ ਉੱਠਣਗੇ, ਇਹਨਾਂ ਪਿੰਡਾਂ ਦੇ ਵਿੱਚੋਂ ਵੇਵ ਬਣੂਗੀ ਤਾਂ ਹੀ ਫਾਇਦਾ। ਸੋ ਇਸ ਵਾਰ ਜਿਹੜੇ ਹੈਗੇ ਸਾਰੇ ਸਾਰੇ ਨੌਜਵਾਨ ਆ ਜਿਹੜੇ ਇਹ ਪਿੰਡਾਂ ਦੇ ਆ, ਠੀਕ ਹੈ। ਇਹਨਾਂ ਜ਼ਮੀਨਾਂ 'ਚ ਜੌਂਡੇ ਦੇ ਬਣੇ, ਇਹਨਾਂ ਜ਼ਮੀਨਾਂ 'ਚ ਤੁਸੀਂ ਬਾਹਰ ਗਏ ਹੋ, ਇਹਨਾਂ ਜ਼ਮੀਨਾਂ 'ਚ ਆਪਾਂ ਇੱਥੇ ਘਰ ਬਣਾਏ, ਇਹਨਾਂ ਜ਼ਮੀਨਾਂ 'ਚ ਬਾਹਰ ਘਰ ਬਣਾਏ। ਤੇ ਜੇ ਜਿਹੜੀ ਕਹਿੰਦਾ ਵੀ ਜੜ ਤੋਂ ਬਿਨਾਂ ਤਾਂ ਰੁੱਖ ਸੁੱਕ ਜਾਂਦਾ ਬਾਈ, ਤੇ ਜੇਕਰ ਜ਼ਮੀਨ ਨਾ ਰਹੀ ਤਾਂ ਵੀਰ ਮੇਰੋ ਆਪਣੀਆਂ ਜੜਾਂ ਜਦੋਂ ਟੁੱਟ ਗਏ, ਭਾਵੇਂ ਕਿਸੇ ਕੋਲੇ ਹੋਰ ਹੀ ਆਉਂਦਾ ਯਾਰ। ਜ਼ਮੀਨ ਦਾ ਤਾਂ ਹੌਸਲਾ ਹੀ ਬਹੁਤ ਆ, ਕਿੱਲੇ ਦਾ ਵੀ, ਅੱਧੇ ਕਿੱਲੇ ਦਾ ਵੀ, 10 ਕਿੱਲਿਆਂ ਦਾ ਵੀ ਤੇ 100 ਦਾ ਵੀ। ਸੋ ਵੀਰ ਬਣ ਕੇ ਆਪਾਂ ਗੱਲ ਕਰਕੇ ਜਿਹੜਾ ਹੈਗਾ ਤਕੜੇ ਹੋ ਕੇ ਜਿਹੜਾ ਹੈਗਾ ਹੰਬਲਾ ਮਾਰ ਕੇ, ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿੰਨੇ ਦੇਖ ਰਹੇ ਹੋ ਸਾਰਿਆਂ ਨੇ 100-100 ਗਰੁੱਪ 'ਚ ਸ਼ੇਅਰ ਮਾਰੋ, ਠੀਕ ਆ, ਤਾਂ ਕਿ ਪਤਾ ਲੱਗੇ। ਉਧਰੋਂ ਬਾਪੂ ਵਰਗੇ ਦਾ ਜਿਹੜੇ ਮੈਂ ਕਹਿੰਦਾ ਨਵੇਂ ਬਜ਼ੁਰਗ ਬਾਹਰ ਤੱਤੇ ਹੋਏ ਐਤਕੀ ਨੌਜਵਾਨ ਜਿਹੜੇ ਹੈਗੇ ਆ ਇਹ ਸਿਆਣਪ ਨਾਲ ਚੱਲਦੇ ਆ। ਪਰ ਇੱਕ ਗੱਲ ਹੈਗੀ ਆ, ਤੁਸੀਂ ਦੇਖ ਲਓ ਵੀ ਆਪਦੇ ਪੁੱਤ ਨੂੰ ਵੀ ਨਾਲ ਲੈ ਕੇ ਆਇਆ, ਠੀਕ ਆ, ਭਰਾ ਕਹਿੰਦਾ ਦੋਨਾਂ ਨੇ ਪਿਓ ਪੁੱਤਾਂ ਨੇ ਪੱਗ ਬੰਨੀ ਆ। ਆਹੀ ਸਰਦਾਰੀਆਂ, ਆਹੀ ਟਰੈਕਟਰ, ਆਹੀ ਜ਼ਮੀਨਾਂ ਜਿਹੜੀਆਂ ਸਰਕਾਰਾਂ ਨੂੰ ਜਿਹੜੀਆਂ ਖੁੱਭਦੀਆਂ ਬਾਈ, ਉਹਨਾਂ ਦੀਆਂ ਅੱਖਾਂ ਦੇ ਵਿੱਚ ਚੁੱਭਦੀਆਂ ਨੇ। ਇਹ ਚੀਜ਼ਾਂ ਖੋਹ ਕੇ ਆਪਣਾ ਜਿਹੜਾ ਹੈਗਾ ਇਹ ਸਾਰਾ ਅੰਸ਼ ਬੰਸ ਆਪਣੀ ਖਤਮ ਕਰਨਾ ਚਾਹੁੰਦੇ ਆ। ਤੁਸੀਂ ਟਰੈਕਟਰਾਂ ਦਾ ਪਹਿਲਾਂ ਰੋਡ ਸ਼ੋਅ ਦੇਖੋ ਬਾਬਿਓ, ਇਹ ਪੰਜਾਬ ਦੇ ਵਿੱਚ ਥਾਂ ਥਾਂ। ਮੈਂ ਫਿਲਹਾਲ ਤੁਹਾਨੂੰ ਲੁਧਿਆਣੇ ਦਾ ਇੱਕ ਪਾਸਾ ਕਵਰ ਕਰ ਰਿਹਾ, ਕਿਉਂਕਿ ਤੁਹਾਨੂੰ ਪਤਾ ਮੈਂ ਸ਼ਕਤੀਮਾਨ ਦਾ ਨਹੀਂ। ਉਧਰਲੇ ਪਾਸੋਂ ਟਰੈਕਟਰ, ਦੂਜੇ ਪਾਸੇ ਵੀ ਡਾਈ ਤੁਰੀ ਆਉਂਦੇ ਆ, ਠੀਕ ਹੈ। ਆ ਫਿਲਹਾਲ ਅੱਡ ਅੱਡ ਜਗ੍ਹਾ ਤੇ ਸਭ ਤੋਂ ਵੱਡੀ ਗੱਲ ਹੈ ਕਿ ਨੌਜਵਾਨ ਬਹੁਤ ਕੁੱਦੇ ਆ। ਇਹ ਤੋਂ ਪਤਾ ਲੱਗਦਾ ਕਿ ਬਾਈ ਹਜੇ ਜ਼ਮੀਨਾਂ ਜਮੂਨਾਂ ਦੇਣਾ ਭੁੱਲ ਜਾਓ, ਖੇਤੀ ਪਹਿਲਾ ਧੰਦਾ, ਖੇਤੀ ਗੁਰੂ ਨਾਨਕ ਸਾਹਿਬ ਨੇ ਵੀ ਕੀਤੀ ਗਈ। ਖੇਤੀ ਤੋਂ ਬਿਨਾ ਜਿਹੜਾ ਹੈਗਾ ਕੋਈ ਚੀਜ਼ ਜਿਹੜੀ ਪੋਸੀਬਲ ਨਹੀਂ। ਆਹ ਦੇਖੋ 911 ਠੀਕ ਹੈ। ਸੋ ਲਗਾਤਾਰ ਬਾਈ ਵਰਗੇ ਜਿਹੜਾ ਹੈਗਾ ਦੱਬੀ ਤੁਰੀ ਆਉਂਦੇ ਆ, ਠੀਕ ਹੈ। ਆਹ ਦੇਖ ਲਓ ਛੋਟੇ ਛੋਟੇ ਨੌਜਵਾਨ, ਕੋਈ 10ਵੀਂ ਚ ਪੜ੍ਹਦਾ, ਕੋਈ 12ਵੀਂ ਚ। ਇਹਨਾਂ ਨੂੰ ਵਧੀਆ ਵੈਸੇ ਸਰਕਾਰ ਜੇ ਇੰਨਾ ਕੁ ਵਕਤ ਪਾਈ ਰੱਖੂਗੀ ਤਾਂ ਜ਼ਮੀਨਾਂ ਨਾਲ ਜੁੜੇ ਵੀ ਰਵਾਂਗੇ, ਠੀਕ ਹੈ। ਇਹ ਕਾਨੂੰਨ ਤਾਂ ਮੋੜਨੇ ਹੀ ਮੋੜਨੇ ਆ, ਇਹ ਕਿ ਇਹਨਾਂ ਦੀ ਸਰਕਾਰ ਵੀ ਘਰੇ ਮੋੜ ਦੇਣੀ ਆ। ਤੁਸੀਂ ਦੇਖ ਲਓ ਬਈ ਇਸ ਵਕਤ ਜਿਹੜੇ ਹੈਗੇ ਆ, ਇਹ ਤਾਂ ਬਾਈ ਲਲਕਾਰੇ ਦਿੱਲੀ ਦੇ ਹਿੱਕ ਦੇ ਵਿੱਚ ਮੋਦੀ ਦੇ ਝੰਡੇ ਕੱਢਿਆ। ਭਗਵੰਤ ਸਿੰਘ ਤੂੰ ਤਾਂ ਚੀਜ਼ ਹੀ ਕੀ ਆ, ਹਜੇ ਤਾਂ ਤੈਨੂੰ ਵੈਸੇ ਹੀ ਦਿਖਾ ਰਹੇ ਆ ਹੱਥ, ਜਿੱਦੇ ਪੈ ਗਿਆ ਸਮਾਰ ਕੇ ਤੇ ਤੂੰ ਤਾਂ ਕੀ ਤੇਰੀਆਂ 7 ਪੀੜ੍ਹੀਆਂ ਨੇ ਨਹੀਂ ਝਾਕਣਾ ਪੰਜਾਬ ਵੱਲ, ਠੀਕ ਹੈ। ਤੇ ਹਜੇ ਵੀ ਬੰਦੇ ਦੇ ਪੁੱਤ ਬਣ ਜਾਓ, ਹਜੇ ਵੀ ਤੁਹਾਡੇ ਕੋਲੇ ਵਕਤ ਹੈ। ਐਵੇਂ ਦਿੱਲੀ ਦੇ ਪੁੱਤ ਬਣ ਕੇ ਲਗਾਤਾਰ ਕਿਉਂ ਠਿੱਠ ਕਰਦੇ ਹੋ ਰੋਜ਼? ਤੇ ਠੀਕ ਹੈ, ਨਵਾਂ ਨਵਾਂ ਆਪਾਂ ਗੱਲ ਕਰਕੇ ਅਲੱਗ-ਅਲੱਗ ਤਰੀਕਿਆਂ ਨਾਲ ਆਉਂਦਾ। ਇਧਰੋਂ ਤੁਸੀਂ ਦੇਖ ਸਕਦੇ ਹੋ ਵੀ ਲਗਾਤਾਰ ਇਧਰੋਂ ਬਾਪੂ ਵਰਗੇ, ਹੁਣ ਚੱਲ ਪਏ ਬਾਪੂ ਬਾਈ, ਠੀਕ ਹੈ। ਆਹ ਦੇਖ ਲਓ ਵੀ ਬੜੀ ਸਿਆਣਪ ਨਾਲ ਜਿਹੜਾ ਇਸ ਵਾਰ ਜਿਹੜਾ ਹੈਗਾ ਰੱਖਿਆ ਗਿਆ, ਮੂਹਰੇ ਬਾਪੂ, ਵਿਚਾਲੇ ਨੌਜਵਾਨ, ਫਿਰ ਬਾਪੂ, ਫਿਰ ਨੌਜਵਾਨ। ਮੰਨ ਲਾ ਅਲੱਗ-ਅਲੱਗ ਤਰੀਕੇ ਨਾਲ ਕਿ ਜਿਹੜੇ ਪੁਰਾਣੇ ਸੰਘਰਸ਼ ਆ ਨਾ, ਉਹਨਾਂ ਚੋਂ ਸਾਰਿਆਂ ਦੇ ਵਿੱਚੋਂ ਜਿਹੜਾ ਹੈਗਾ ਆਪਾਂ ਗੱਲ ਕਰੀਏ ਇਹਨਾਂ ਨੇ ਸੇਧ ਲੈ ਕੇ, ਠੀਕ ਹੈ, ਉਹਨਾਂ ਸਾਰਿਆਂ ਤੋਂ ਸੇਧ ਲੈ ਕੇ ਇਹ ਚੀਜ਼ਾਂ ਚੱਲੇ ਆ। ਆਹ ਜਿਹੜੇ ਕਮੈਂਟ ਕਰਦੇ ਵੀ ਫਲਾਣੇ ਤੋਂ ਬਚੋ, ਧਮਕੇ ਤੋਂ ਬਚੋ, ਜਾਣ ਬੁੱਝ ਕੇ, ਭਰਾ ਮੇਰੇ ਜੋ ਕਿਸਾਨ ਹੋ ਤਾਂ ਐਡਾ ਚੰਗਾ ਨਹੀਂ ਲੱਗਦਾ। ਸਾਡੇ ਸਾਰੇ ਬਾਪੂ ਜਿਹੜੇ ਹੈਗਾ ਸਤਿਕਾਰਯੋਗ ਨੇ, ਠੀਕ ਆ, ਚਾਹੇ ਕੋਈ ਵੀ ਯੂਨੀਅਨ ਦਾ, ਠੀਕ ਹੈ। ਸਰਕਾਰਾਂ ਸਾਨੂੰ ਲੜਾਉਣਾ ਚਾਹੁੰਦੀਆਂ, ਜੇ ਤੁਸੀਂ ਉਹਨਾਂ ਦਾ IT cell ਬਣ ਕੇ ਕਮੈਂਟ ਕਰਦੇ ਤਾਂ ਮਾੜੀ ਗੱਲ ਹੈ, ਠੀਕ ਹੈ। ਤੇ ਭਰਾ ਮੇਰੋ ਆਹ ਦੇਖ ਲਓ, ਆਹ 35 11 ਵੀ ਕੱਢ ਲਏ, ਠੀਕ ਹੈ, ਇਧਰੋਂ ਸੋਨਾਲੀਕਾ ਵੀ, ਠੀਕ ਆ, ਤੇ ਆਹ ਪ੍ਰੀਤ ਆਹ ਤਾਂ ਇੱਧਰ ਭਾਈ ਜੌਂਡੀਅਰ ਜੁੰਡੀਅਰ ਤਾਂ ਕਹਿੰਦੇ ਇਹਨਾਂ ਨੂੰ ਨਾਲੇ ਮੁੜ ਕੇ ਫਿਰ ਉਹ ਗੱਲ ਕਰਦੇ ਆ ਵੀ ਰੁਪਈਆ ਫੜਾਉਣ ਵਾਲਾ, ਇਹਨਾਂ ਨੂੰ ਸਾਕ ਕਰਨਾ ਵਾਰੀ ਵਾਰੀ ਹਰੇਕ ਸਰਕਾਰ ਨੇ ਆ ਕੇ, ਪਤਾ ਨਹੀਂ ਕੀ ਗੱਲ ਹੈ, ਠੀਕ ਹੈ। ਤੇ ਤੁਸੀਂ ਯਾਰ ਤੁਸੀਂ ਇਹ ਸਾਰੀਆਂ ਚੀਜ਼ਾਂ ਦੇਖ ਸਕਦੇ ਹੋ। ਇਧਰਲੇ ਪਾਸੇ ਲਗਾਤਾਰ ਆਹ ਭਾਈ ਵੀ ਕਵਰੇਜ ਕਰਦੇ ਦਿਖਾ ਦਈਏ ਭਾਈ ਨੂੰ, ਹੈਨਾ। ਸੋ ਲਗਾਤਾਰ ਜਿਹੜਾ ਹੈਗਾ ਇਸ ਵਕਤ ਆਪਾਂ ਕਿ ਲੁਧਿਆਣੇ ਵੱਲ ਨੂੰ ਚੱਲਿਆ। ਆਹ ਦੇਖ ਲਓ ਜਮਾਂ ਛੋਟੀ ਉਮਰ ਦਾ ਜਵਾਕ ਹੈ, ਠੀਕ ਹੈ। ਟਰੈਕਟਰ ਦਾ ਜਿਹੜਾ ਹੈਗਾ ਕਹਿੰਦੇ ਜੰਮਦੇ ਹੀ ਸਿੱਖ ਜਾਂਦੇ, ਉਹ ਵਾਲੀ ਗੱਲ ਹੁੰਦੀ ਹੈ। ਸੋ ਲਗਾਤਾਰ ਜੇ ਮੈਂ ਇੱਧਰ ਨੂੰ ਦਿਖਾਵਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੋਂ ਤੱਕ ਵੀ ਜਿਹੜਾ ਇਹ ਕੈਮਰਾ ਜਾਂਦਾ ਉੱਥੋਂ ਤੱਕ ਜਿਹੜਾ ਹੈਗਾ ਇਸ ਵਕਤ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਟਰੈਕਟਰ ਮਾਰਚ ਆ ਜਿਹੜਾ ਹੈਗਾ ਬਹੁਤ ਵੱਡਾ ਜਿਹੜਾ ਇਸ ਵਕਤ ਕੱਢਿਆ ਜਾ ਰਿਹਾ ਲੁਧਿਆਣੇ ਦੀ ਧਰਤੀ ਤੇ, ਇਧਰੋਂ ਪਿੱਛੋਂ ਤੱਕ ਵੀ, ਠੀਕ ਆ। ਸੋ ਮੈਂ ਤੁਹਾਨੂੰ ਲਗਾਤਾਰ ਜਿਹੜਾ ਹੈਗਾ ਇਸ ਜਗ੍ਹਾ ਤੋਂ ਕਵਰੇਜ ਜਿਹੜੀ ਇਹ ਕਰਕੇ ਦਿਖਾਉਂਦਾ ਰਹੂੰਗਾ। ਬਣੇ ਰਹੋ gurpreet kotli ਨਾਲ। ਮੈਂ ਤੁਹਾਨੂੰ ਜਿਹੜਾ ਹੈਗਾ ਫਿਰ ਤੋਂ ਮਾੜਾ ਮੋਬਾਈਲ ਜਾਂ ਚਾਰਜ ਕਰ ਲਗੇ ਤੇ ਫੇਰ ਆ ਗਏ। ਬਾਕੀ ਆਪਣਾ ਸਹਿਯੋਗ ਆ ਬਾਈ, ਜਿੱਥੇ ਜਿਹੜੇ ਪਿੰਡ ਨੇ ਜਦੋਂ ਵੀ ਕਵਰੇਜ ਕਰਾਉਣੀ ਰਾਤ ਨੂੰ ਦਿਨ ਰਾਤ ਆਪਾਂ ਤੁਹਾਡੇ ਨਾਲ ਆ। ਸੋ ਇਹ ਅੰਦੋਲਨ ਦਾ ਸਭ ਤੋਂ ਵੱਧ ਹਿੱਸਾ ਬਣੋ। ਨਵੇਂ ਮੁੰਡਿਆਂ ਨੂੰ ਵੀ ਕਹਿਣਾ, ਕਿੰਨੇ ਹੁਣ ਵਧੀਆ ਚੈਨਲ ਬਣਾਏ ਆ ਲੋਕਾਂ ਨੇ, ਹਨਾ, ਸਾਰਿਆਂ ਨੂੰ ਕਰਨਾ, ਕਿਉਂਕਿ ਆਪਣਾ ਜਿਹੜਾ ਦਲਾਲ ਮੀਡੀਆ, ਜਿਹੜਾ ਪਹਿਲਾਂ ਪੰਜਾਬ ਦਾ ਮੀਡੀਆ ਸੀ ਉਹ ਦਲਾਲ ਹੋ ਚੁੱਕਿਆ।
ਉਹ ਜਿਹੜਾ ਹੈਗਾ ਮੋਟੇ ਪੈਸੇ ਲੈ ਕੇ, ਮੋਟੀਆਂ ਐਡਾਂ ਲੈ ਕੇ ਕਿਸਾਨਾਂ ਵਿਰੁੱਧ ਮੰਨ ਲਾ ਆਪਣੇ ਆਪ ਨੂੰ ਵੇਚ ਚੁੱਕਿਆ ਬਾਈ। ਮੈਨੂੰ ਕਹਿਣ 'ਚ ਕੋਈ ਜਿਹੜਾ ਹੈਗਾ ਇਹ ਗੱਲ 'ਚ ਸੰਗ ਸ਼ਰਮ ਨਹੀਂ, ਠੀਕ ਆ, ਜਿਹੜਾ ਇਹਨਾਂ ਨੇ ਕੁਛ ਕੀਤਾ। ਸੋ ਤੁਸੀਂ ਜਿਹੜੇ ਭਰਾ ਦੇਖ ਰਹੇ ਹੋ ਤੇ ਜਿਹੜੇ ਭਰਾ ਆਉਣ ਇੱਥੇ ਵੀਡੀਓ ਬਣਾਉਣ, ਨਾਲੇ ਤੁਹਾਨੂੰ ਜਿਹੜਾ ਇੰਗੇਜਮੈਂਟ ਮਿਲੇ, ਨਾਲੇ ਤੁਹਾਡੇ ਪੇਜ ਚੱਲਣ, ਨਾਲੇ ਸਾਡੇ ਵੀ ਮਸਲੇ ਹੱਲ ਹੋਣ। ਸੋ ਭਰਾ ਬਣ ਕੇ ਸਾਰੇ ਜਣੇ ਆਪਦਾ ਜਿਹੜਾ ਹੈਗਾ ਕਰੋ ਜਿੰਨਾ ਵੀ ਸਹਿਯੋਗ ਸਕਦਾ। ਤੁਸੀਂ ਦੇਖ ਲਓ ਥਾਰਾਂ ਤੋਂ ਲੈ ਕੇ ਕਾਰਾਂ ਤੱਕ, ਠੀਕ ਹੈ, ਇਧਰ ਟਰਾਲੀਆਂ, ਠੀਕ ਹੈ। ਅਸੀਂ ਵੱਢਾਂਗੇ ਜੇ ਸਾਡੀ ਪੈਲੀ 'ਚ ਬਗਾਨਾ ਪੈਰ ਪੈ ਗਿਆ ਬੱਲੀਏ ਨੀ ਅਸੀਂ ਵੱਢਾਂਗੇ। ਸੋ ਲਗਾਤਾਰ ਜਿਹੜਾ ਹੈਗਾ ਇਧਰੋਂ ਭਾਈ ਨੇ ਟਰਾਲੀ ਖਿੱਚ ਲਿਆਂਦੀ, ਕਹਿੰਦਾ ਇੱਧਰ ਵੀ ਕੋਈ ਚੱਕਰ ਨਹੀਂ, ਠੀਕ ਹੈ। ਸੋ ਮੈਂ ਕਹਿਣਾ ਇਹ ਸਵਰਨ ਬਾਈ ਜਿਹੜਾ ਸਾਡਾ ਬੜਾ ਸਤਿਕਾਰਯੋਗ ਮੇਰਾ ਵੱਡਾ ਭਰਾ ਫਰੀਦਕੋਟ ਤੋਂ, ਉਹ ਵੀ ਦੇਖ ਰਿਹਾ। ਸਵਰਨ ਬਾਈ ਇਹ ਮੁੱਲਾਪੁਰ ਤੋਂ ਲੁਧਿਆਣੇ ਨੂੰ ਆ, ਇਹ ਹਜੇ ਇੱਕ ਥਾਂ ਤੋਂ ਹੀ ਚੱਲਿਆ ਤੇ ਲਗਭਗ ਪੂਰਾ ਲੁਧਿਆਣਾ ਦਾ ਅੱਜ ਮੈਨੂੰ ਲੱਗਦਾ ਨਾਸੀ ਧੂੰਆਂ ਕੱਢਣਗੇ ਕਿਸਾਨ। ਜੇ ਲੁਧਿਆਣਾ ਮੈਂ ਕਹਿਣਾ 2 ਘੰਟੇ ਵਾਸਤੇ ਦੱਬ ਲਗੇ ਨਾ, ਤਾਂ ਇਹਨਾਂ ਦਾ ਚੀਕਾ ਇੱਥੇ ਹੀ ਮਾਰ ਜਾਣਗੀਆਂ ਹੱਥ ਖੜੇ ਕਰਕੇ। ਅੱਜ ਪੂਰੇ ਪੰਜਾਬ ਦੇ ਵਿੱਚ ਆ, ਬਰਨਾਲੇ 'ਚ ਹੈ, ਬਠਿੰਡੇ 'ਚ ਆ, ਅੰਮ੍ਰਿਤਸਰ 'ਚ ਆ, ਗੁਰਦਾਸਪੁਰ ਦੇ ਵਿੱਚ ਆ, ਪਠਾਨਕੋਟ ਦੇ ਵਿੱਚ ਆ, ਹਰ ਥਾਂ ਤੇ ਬਾਅਦ। ਤੇ ਮੈਂ ਤੁਹਾਡੇ ਨਾਲ ਫਿਰ ਤੋਂ ਜੁੜਦਾ ਥੋੜੇ ਟਾਈਮ ਤੱਕ। ਲਾਈਵ ਜ਼ਰੂਰ ਸ਼ੇਅਰ ਕਰੀ ਜਾਓ ਦੱਬ ਕੇ, ਇਹ ਫੇਸਬੁੱਕ ਤੇ ਵੀ, YouTube ਤੇ ਵੀ। ਸੋ YouTube ਤੇ gurpreet kotli ਤੇ instagram ਤੇ gurpreet kotli official instagram, ਠੀਕ ਆ, ਤੇ ਫੇਸਬੁੱਕ ਤੇ gurpreet kotli। ਤੇ ਯਾਰ ਸਨੈਪਚੈਟ ਮੈਨੂੰ ਹਜੇ ਬਾਹਲੀ ਆਉਂਦੀ ਨਹੀਂ ਚਲਾਉਣੀ, ਉਹ ਚਲਾਉਣੇ ਆਪਾਂ ਕਰਦੇ ਉਹਦਾ ਵੀ ਕੰਮ।